ਵਾਓ।
ਲੋ ਜੀ, ਮੋਟਰ ਚਲਾ ਦਿੱਤੀ ਹੈ, ਕੂਲਰ 'ਚ ਪਾਣੀ। ਆਪਾਂ ਥੋੜਾ ਜਿਹਾ ਰਿਆਜ਼ ਕਰ ਲਈਏ। ਮੈਂ ਤੁਹਾਨੂੰ ਦਿਖਾਉਣ ਲੱਗੀ ਆ ਸੂਟ, ਤੁਸੀਂ ਵੀ ਨਹੀਂ ਵੇਖਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇੱਕ ਵਾਰੀ ਫਿਰ ਤੋਂ ਸਵਾਗਤ ਹੈ ਜੀ ਸਾਡੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਸਦਾ ਹੱਸਦੇ ਰਹੋ, ਸਦਾ ਵਸਦੇ ਰਹੋ ਜੀ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ। ਸੋ ਦੋਸਤੋ, ਮੈਂ ਤਿਆਰ ਹੋ ਗਿਆ ਜੀ। ਕਿੱਥੇ ਜਾਣ ਵਾਸਤੇ ਜੀ? ਜੋਤੀ ਚੌਂਕ ਜਲੰਧਰ ਜਾਣ ਵਾਸਤੇ। ਕਿਉਂ ਚੱਲਾਂ, ਤੁਹਾਨੂੰ ਮੈਂ ਵੀ ਰੀਜ਼ਨ ਦੱਸ ਦਿੰਦਾ, ਕਿਉਂਕਿ ਸਾਡਾ ਇੱਕ ਨਾ ਦੂਜਾ ਚੈਨਲ ਵੀ ਹੈਗਾ ਹਰੀ ਸਿੰਘ ਵਲੌਗ ਦੇ ਨਾਮ ਤੇ, ਤੇ ਉੱਤੇ ਆਪਣਾ ਮਾਰਕੀਟ ਦੇ ਵਲੌਗ ਬਣਾਉਂਦੇ, ਜਿੱਥੇ ਜਿੱਦਾਂ ਸਸਤੀਆਂ ਮਾਰਕੀਟ ਲੱਗਦੀ ਹੈ ਨਾ, ਸੰਡੇ ਮਾਰਕੀਟ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਲੱਗਦੀਆਂ, ਸਾਰੀਆਂ ਆਪਾਂ ਐਕਸਪਲੋਰ ਕਰਦੇ ਹੁੰਦੇ ਆ। ਤੇ ਤੁਸੀਂ ਸਾਡਾ ਚੈਨਲ ਦੇਖ ਸਕਦੇ ਹੋ ਜਾ ਕੇ, ਹਰੀ ਸਿੰਘ ਵਲੌਗ ਦੇ ਨਾਮ ਤੇ ਹੈਗਾ ਜੀ ਸਾਡਾ ਚੈਨਲ। ਤੇ ਮੈਂ ਤਿਆਰੀ ਕਰ ਲਈ ਹੈ ਜੀ। ਆਹ ਦੇਖੋ ਜੀ, ਬਾਹਾਂ ਬੂਹਾਂ ਮੈਂ ਪਾ ਲਿਆ ਕਿਉਂਕਿ ਬਾਹਰ ਗਰਮੀ ਬੜੀ ਹੈ ਜੀ। ਬੈਗ ਬੂਗ ਅਸੀਂ ਪਾ ਲਏ ਹੋਏ ਆ ਤੇ ਮੈਂ ਹੁਣ ਸਿਰਫ ਦੁੱਧ ਪੀਣਾ। ਰਾਤ ਦਾ ਮੈਂ ਦੁੱਧ ਰੱਖਦਾ ਉਹਨਾਂ ਨਾਲ ਠੰਡਾ ਫਰਿੱਜ 'ਚ। ਤੇ ਮੈਂ ਸਰਬ ਨੂੰ ਕਿਹਾ ਹੋਇਆ ਵੀ ਮੇਰਾ ਦੁੱਧ ਰੈਡੀ ਕਰ ਦਿਓ। ਦੇਖਦੇ ਆ ਜਾ ਕੇ ਸਰਬ ਨੇ ਦੁੱਧ ਰੈਡੀ ਕੀਤਾ ਕਿ ਨਹੀਂ ਕੀਤਾ। ਰੈਡੀ ਆ ਦੁੱਧ ਪਾਤੀ?
ਸ਼ੱਕਰ ਪਾਉਣੀ।
ਹਾਂ, ਸ਼ੱਕਰ ਤਾਂ ਪਾਉਣੀ ਪਾਉਣੀ ਹੈ। ਲਓ ਜੀ, ਆਪਣੀ ਸਵੇਰ ਦੀ ਨਾ ਡਰਿੰਕ ਤਿਆਰ ਹੋ ਰਹੀ ਹੈ। ਦੁੱਧ ਦੇ ਵਿੱਚ ਕਤੀਰਾ ਗੂੰਦ, ਠੰਡੀ ਠੰਡੀ ਠੰਡਾ ਠੰਡਾ ਦੁੱਧ ਤੇ ਉੱਤੋਂ ਠੰਡੀ ਠੰਡੀ ਕਤੀਰਾ ਗੂੰਦ ਤੇ ਵਿੱਚ ਪਾਉਣੀ ਆ ਸ਼ੱਕਰ। ਸਰਬ ਨੇ ਮੌਨ ਧਾਰਨ ਕੀਤਾ ਲੱਗਦਾ ਮੈਨੂੰ।
ਹੂੰ
ਮੌਨ ਧਾਰਨ ਕੀਤਾ, ਮੌਨ।
ਨਹੀਂ, ਮੈਂ ਮੌਨ ਧਾਰਨ ਕਰ ਸਕਦੀ।
ਹੂੰ ਬਸ ਜ਼ਿਆਦਾ ਨਹੀਂ ਪਾਉਣੀ, ਜ਼ਿਆਦਾ ਨਹੀਂ ਪਾਉਣੀ। ਆਪਣਾ ਕਤੀਰਾ ਗੂੰਦ ਵਾਲਾ ਦੁੱਧ ਤਿਆਰ ਹੋ ਚੱਲਾ, ਫਟਾਫਟ ਪੀਂਦੇ ਆ। ਹਾਂ, ਇਹ ਹਾਂ, ਬਸ ਲਾਸਟ ਲਾਸਟ ਹੁਣ ਬਸ ਹੋ ਗਿਆ ਰੈਡੀ। ਲਓ, ਹੁਣ ਆਪਾਂ ਪੀਵਾਂਗੇ, ਪੀ ਕੇ ਦਿਖਾਵਾਂਗੇ। ਇੱਦਾਂ ਲੱਗਦਾ ਮੈਂ ਸ਼ਿਮਲੇ ਚੱਲ ਗਿਆ ਹੁੰਦਾ ਪੀ ਕੇ।
ਠੰਡਾ ਬਹੁਤ ਰਾਤ ਦੁੱਧ ਲੱਗਾ ਨਾ।
ਜਿੱਥੇ ਜਿੱਥੋਂ ਲੰਘਦਾ ਉੱਥੋਂ ਉੱਥੋਂ ਠੰਡ ਪਈ ਜਾਂਦਾ ਪਿਆ, ਬਹੁਤ ਠੰਡਾ। ਚਲੋ, ਮੈਂ ਦੁੱਧ ਪੀ ਕੇ ਫਿਰ ਚੱਲਦਾ ਜੋਤੀ ਚੌਂਕ ਤੇ ਸਰਬ ਰਹਿਣਗੇ ਘਰ, ਵਾਪਸ ਸ਼ਾਮੀ ਆਣ ਕੇ ਮਿਲਦਾ ਤੁਹਾਨੂੰ, ਠੀਕ ਹੈ ਜੀ।
ਲਓ ਜੀ, ਅਸੀਂ ਰੋਟੀ ਬਣਾਉਣੀ ਸ਼ੁਰੂ ਕਰ ਦਿੱਤੀ ਹੋਈ ਆ ਤੇ ਆ ਦੇਖੋ ਜੀ, ਰੋਟੀ ਮੈਂ ਰੱਖਤੀ ਤਵੇ ਉੱਪਰ, ਇੱਕ ਇੱਕ ਬਣ ਗਈ ਰੋਟੀ। ਤੇ ਇੱਧਰ ਦੇਖੋ ਜੀ, ਦੇਸੀ ਘਿਓ ਆਪਾਂ ਲਗਾਵਾਂਗੇ ਰੋਟੀਆਂ ਨੂੰ। ਤੇ ਰੋਟੀ ਬਣਾਉਣੀ ਸ਼ੁਰੂ ਕਰ ਦਿੱਤੀ ਹੋਈ ਆ। ਡੈਡੀ ਨੂੰ ਆਵਾਜ਼ ਮਾਰ ਲੈਂਦੀ ਆ ਮੈਂ ਕਿ ਡੈਡੀ ਜੀ ਰੋਟੀ ਖਾ ਲਓ, ਜਿਹੜੀ ਡੈਡੀ ਜੀ ਆਰਾਮ ਕਰਦੇ ਪਏ। ਲਓ ਜੀ, ਲੰਗਰ ਪਾਣੀ ਆਪਾਂ ਛਕ ਲਿਆ ਤੇ ਹੁਣ ਇਸ ਟਾਈਮ ਕਿਚਨ ਵਿੱਚ ਆ ਗਏ। ਪਿੱਛੇ ਤੁਸੀਂ ਦੇਖ ਸਕਦੇ ਹੈਗੇ ਮੇਰੇ ਭਾਂਡਿਆਂ ਦਾ ਢੇਰ ਲੱਗਾ ਪਿਆ ਤੇ ਆਪਾਂ ਹੁਣ ਰਸੋਈ ਦੀ ਸਫਾਈ ਕਰਨੀ ਆ ਤੇ ਭਾਂਡੇ ਮਾਂਜ ਲਈਏ, ਰਸੋਈ ਦੀ ਸਫਾਈ ਕਰ ਲਈਏ। ਤੇ ਚਲੋ ਜੀ, ਫਿਰ ਆਪਾਂ ਹੁਣ ਭਾਂਡੇ ਭੁੰਡੇ ਮਾਂਜ ਕੇ ਫਿਰ ਆਪਾਂ ਤੁਹਾਨੂੰ ਮਿਲਦੇ ਆ ਜੀ। ਮੈਂ ਹੁਣ ਧੋ ਕੇ ਹਟੀ ਆ ਪੌਣੇ, ਪੌਣੇ ਧੋਣ ਵਾਲੇ ਪਏ ਸੀਗੇ ਤੇ ਮੈਂ ਹੁਣ ਇਹਨਾਂ ਨੂੰ ਧੋ ਦਿੱਤਾ ਵਾ ਤੇ ਧੁੱਪੇ ਹੁਣ ਆ ਚੁੱਕੀ ਆ। ਇੱਧਰ ਦੇਖੋ ਪਿੱਛੇ ਧੁੱਪ ਦੇਖੋ ਕਿੰਨੀ ਆ, ਧੁੱਪ ਦੇਖੋ ਕਿੰਨੀ ਆ। ਤੇ ਹੁਣ ਆਪਾਂ ਧੁੱਪੇ ਸੁੱਕਣੇ ਪਾ ਦਿੰਦੇ ਆ ਪੌਣੇ। ਆਹ ਬਹੁਤ ਕੜਦਾ ਦਿਨ ਲੱਗਾ ਅੱਜ ਵੀ। ਉਹ ਦੇਖੋ ਚਿੜੀਆਂ ਵਿਚਾਰੀਆਂ ਕਿੱਦਾਂ ਹੁਣ ਚਹਿਕਣ ਡਈਆਂ ਵਾ, ਇੱਦਾਂ ਕਰਦੀਆਂ ਪਾਣੀ ਪਾਉਂਦੀ ਨਾ, ਉਹ ਠੰਡਾ ਹੋ ਜਾਊਗਾ ਥੋੜ੍ਹਾ ਜਿਹਾ ਨਾ। ਇਹ ਠੰਡ ਵਿੱਚ ਛੱਪੜੀਆਂ ਵਿੱਚ ਖੇਡਦੀਆਂ ਹੁੰਦੀਆਂ ਫਿਰ ਇਹ।
ਹੋ ਹੋ ਜ਼ਿਆਦਾ ਟਾਈਮ ਧੁੱਪੇ ਵੀ ਨਹੀਂ ਖੜਿਆ ਜਾਂਦਾ ਹੈਗਾ ਤੇ ਮੈਂ ਫਟਾਫਟ ਪੌਣੇ ਸੁੱਕਣੇ ਪਾਵਾਂ ਤੇ ਫਿਰ ਅੰਦਰ ਚੱਲੀਏ। ਲੋ ਜੀ, ਮੋਟਰ ਚਲਾ ਦਿੱਤੀ ਹੈ, ਕੂਲਰ 'ਚ ਪਾਣੀ ਭਰਨਾ ਮੈਂ ਸ਼ੁਰੂ ਕਰ ਦਿੱਤਾ ਹੋਇਆ ਆ ਤੇ ਥੋੜ੍ਹਾ ਜਿਹਾ ਪਾਣੀ 'ਚ ਭਰ ਲੈਣੇ। ਕੂਲਰ ਵਿੱਚ ਗਰਮੀ ਬਹੁਤ ਜ਼ਿਆਦਾ ਆ ਤੇ ਹੁਣ ਕੂਲਰ ਲਾ ਕੇ ਘੜੀ ਕੁ ਬੈਠਾਂਗੇ। ਤੇ ਇੱਧਰ ਦੇਖੋ ਜੀ, ਪਾਣੀ ਭਰਨਾ ਸ਼ੁਰੂ ਹੋ ਚੁੱਕਾ ਵਾ। ਥੋੜ੍ਹਾ ਥੋੜ੍ਹਾ ਥੱਲੇ ਪਾਣੀ ਰੋਜ਼ ਜਾਂਦਾ ਵਾ। ਉਹ ਚਿੜੀਆਂ ਇੱਥੇ ਬੈਠਣਗੀਆਂ ਛੱਪੜੀਆਂ ਵਿੱਚ। ਚਿੜੀਆਂ ਫਿਰ ਨਾ ਗਰਮੀ ਬਹੁਤ ਜ਼ਿਆਦਾ ਤੇ ਇਸ ਕਰਕੇ ਇੱਥੇ ਖੇਡਦੀ ਰਹਿੰਦੀਆਂ ਆ। ਠੰਡੀ ਥਾਂ ਤੇ ਫਿਰ ਇੱਥੇ ਇੱਥੇ ਰਹਿੰਦੀਆਂ ਦਰਖਤਾਂ ਥੱਲੇ। ਪਾਣੀ ਭਰ ਲਈਏ ਪਹਿਲਾਂ ਫਟਾਫਟ ਪੂਰਾ। ਮੂੰਹ ਹੱਥ ਧੋ ਲਿਆ, ਠੰਡਾ ਠੰਡਾ ਪਾਣੀ ਸੀਗਾ ਤੇ ਬੜਾ ਮਜ਼ਾ ਆਇਆ ਠੰਡੇ ਠੰਡੇ ਪਾਣੀ ਨਾਲ ਮੂੰਹ ਹੱਥ ਧੋਣ ਦਾ। ਤੇ ਹੁਣ ਮੈਂ ਇਸ ਟਾਈਮ ਆ ਚੁੱਕੀ ਹੋਈ ਹਾਂ ਬਾਬਾ ਜੀ ਦੇ ਕਮਰੇ ਵਿੱਚ, ਦੇਖ ਸਕਦੇ ਤੁਸੀਂ। ਤੇ ਬਾਬਾ ਜੀ ਦੇ ਕਮਰੇ 'ਚ ਆ ਚੁੱਕੀ। ਤੁਹਾਨੂੰ ਪਤਾ ਪੋਥੀਆਂ ਲੈ ਕੇ ਆਉਂਦੀਆਂ ਸੀਗੀਆਂ, ਉੱਧਰ ਮੈਂ ਸਹਿਜ ਪਾਠ ਸ਼ੁਰੂ ਕੀਤਾ ਹੋਇਆ ਹੈ ਤੇ ਸਹਿਜ ਪਾਠ ਹੁਣ ਬੈਠ ਕੇ ਕਰਾਂਗੀ ਮੈਂ, ਜਿੰਨਾ ਕਰ ਹੁੰਦਾ ਹੈਗਾ, ਜਿੰਨਾ ਗੁਰੂ ਮਹਾਰਾਜ ਜੀ ਕਰਵਾਉਂਦੇ ਆ। ਤੇ ਚਲੋ ਦੋਸਤੋ, ਪਾਠ ਕਰ ਲਈਏ ਫਿਰ ਆਪਾਂ। ਪਾਠ ਆਪਾਂ ਕਰ ਲਿਆ ਵਾ ਤੇ ਹੁਣ ਥੋੜ੍ਹਾ ਜਿਹਾ ਮੈਂ ਕਹਿੰਦੀ ਹਾਂ ਰਿਆਜ਼ ਕਰ ਲਈਏ। ਰਿਆਜ਼ ਨਹੀਂ ਸਵੇਰ ਦਾ ਕੀਤਾ ਹੈਗਾ, ਥੋੜ੍ਹਾ ਜਿਹਾ ਰਿਆਜ਼ ਕਰ ਲੈਂਦੇ ਹਾਂ। ਇੱਧਰ ਦੇਖੋ ਜੀ, ਹਾਰਮੋਨੀਅਮ ਪਿਆ ਹੈ ਇਹਦਾ ਇੱਧਰ, ਤੇ ਆਪਾਂ ਥੋੜ੍ਹਾ ਜਿਹਾ ਰਿਆਜ਼ ਕਰ ਲਈਏ। ਸਤਿ ਸ਼੍ਰੀ ਵਾਹਿਗੁਰੂ ਮਹਾਰਾਜ ਤੇਰੇ ਵਾਸਤੇ ਕਿਰਪਾ ਕਰੋ ਵਾਹਿਗੁਰੂ ਜੀ। ਚਲੋ ਜੀ, ਆਪਾਂ ਫਿਰ ਰਿਆਜ਼ ਕਰਨਾ ਸ਼ੁਰੂ ਕਰਦੇ ਹਾਂ ਹੁਣ। ਫਿਰ ਉਸ ਤੋਂ ਬਾਅਦ ਰਿਆਜ਼ ਕਰਨ ਤੋਂ ਬਾਅਦ ਫਿਰ ਸਰਬ ਨੂੰ ਫੋਨ ਕਰਾਂਗੇ ਕਿੱਥੇ ਕੁ ਪਹੁੰਚ ਗਏ ਹਨਾ। ਤੇ ਪਹਿਲਾਂ ਆਪਾਂ ਰਿਆਜ਼ ਕਰ ਲਈਏ। ਰਿਆਜ਼ ਵੀ ਕਰ ਲਿਆ ਆਪਾਂ ਤੇ ਹੁਣ ਆਪਾਂ ਕਿਚਨ 'ਚ ਆ ਚੁੱਕੇ ਹਾਂ ਤੇ ਹੁਣ ਪੈ ਗਈਆਂ ਸ਼ਾਮਾਂ। ਤੇ ਮੈਂ ਸਰਬਜੀਤ ਨੂੰ ਫੋਨ ਕੀਤਾ ਸੀ, ਸਰਬ ਨੂੰ ਫੋਨ ਕੀਤਾ ਸੀਗਾ ਤੇ ਉਹ ਕਹਿੰਦੇ ਪਏ ਸੀਗੇ ਕਿ ਮੈਂ ਥੋੜ੍ਹਾ ਲਾਗੇ ਆ ਚੁੱਕਾ ਹੋਇਆ ਤੇ ਮੈਂ ਇਸ ਕਰਕੇ ਨਿੰਬੂ ਪਾਣੀ ਵੀ ਬਣਾ ਲਵਾਂ ਉਹਨਾਂ ਦੇ ਵਾਸਤੇ ਤੇ ਡੈਡੀ ਵਾਸਤੇ ਬਣਾ ਦਿੰਦੀ ਹਾਂ ਚਾਹ। ਤੇ ਨਾਲ ਹੀ ਆਪਾਂ ਤਿਆਰੀ ਤੋਂ ਸ਼ੁਰੂ ਕਰ ਦੇਣੀ ਹੈਗੀ ਆ। ਦੇਖੋ, ਮੈਂ ਪਿਆਜ਼ ਭੇ ਕੇ ਰੱਖ ਦਿੱਤੇ, ਕਹਿੰਦੇ ਤਾਂ ਭੇਣ ਦੇ ਨਾਲ ਨਾ ਕੌੜੇ ਘੱਟ ਲੱਗਦੇ ਹੁੰਦੇ ਆ। ਇੱਦਾਂ ਅੱਧੇ ਕਰਕੇ ਰੱਖ ਦਿੱਤੇ ਆ। ਮੈਂ ਲਸਣ ਇੱਦਾਂ ਛਿੱਲਣ ਵਾਸਤੇ ਰੱਖ ਦਿੱਤੀ ਹੈ। ਸਬਜ਼ੀ ਦੀ ਤਿਆਰੀ ਕਰਨੀ ਆ। ਅੱਜ ਆਪਾਂ ਬਣਾਉਣੇ ਹੈਗੇ ਆ ਜੀ ਆਲੂ ਨਿਊਟਰੀ। ਫਿਰ ਉਸ ਤੋਂ ਬਾਅਦ ਚਾਹ ਦੇਣ ਤੋਂ ਬਾਅਦ, ਸਬਜ਼ੀ ਬਣਾਉਣ ਤੋਂ ਬਾਅਦ ਤੇ ਫਿਰ ਮੈਂ ਇਹਨਾਂ ਨੂੰ ਕੱਟ ਕੇ ਸਬਜ਼ੀ ਦੀ ਤਿਆਰੀ ਕਰਨੀ ਸ਼ੁਰੂ ਕਰ ਦੇਣੀ ਹੈ। ਇਹ ਚਾਹ ਬਣ ਗਈ ਆ ਤੇ ਸਾਹਮਣੇ ਡੈਡੀ ਬੈਠੇ ਡਰਾਇੰਗ ਰੂਮ 'ਚ। ਆਓ ਡੈਡੀ ਜੀ ਚਾਹ।
ਫਿਲਮ ਦੀ ਨਾਲ ਨਾਲ।
ਹਾਂ, ਫਿਲਮ ਬਣਦੇ ਨਾਲ ਨਾਲ
ਹੈਂ।
ਵਲੋਗ ਬਣਦਾ ਪਿਆ। ਚਾਹ ਪੀ ਲਓ ਡੈਡੀ।
ਨਹੀਂ, ਮੇਰੀ ਫੋਟੋ ਖਿੱਚਣੀ।
ਫੋਟੋ ਨਹੀਂ ਖਿੱਚੀ, ਵੀਡੀਓ ਬਣਾਈ ਹੈ।
ਮੇਰੀ ਕੀ?
ਹੂੰ ਵੀਡੀਓ।
ਆਇਆ।
ਚਲੋ ਹੁਣ ਆਪਾਂ ਨਿੰਬੂ ਪਾਣੀ ਬਣਾਉਣ ਲੱਗੇ ਹੋਏ ਆ। ਉਹ ਦੇਖੋ ਜੀ, ਸਰਬਜੀਤ ਸਿੰਘ ਆ ਚੁੱਕੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਲ ਬੇਹਾਲ ਹੋਇਆ ਗਰਮੀ ਨਾਲ ਕਿ ਨਹੀਂ ਅੱਜ?
ਗਰਮੀ ਨੇ ਤੋਬਾ ਤੋਬਾ ਕਰਾਤੀ, ਮਤਲਬ ਕਿ ਬਸ ਬਸ ਕਰਾਤੀ। ਬਾਕੀ ਤੁਸੀਂ ਆਪੇ ਸਮਝਦਾਰ ਹੋਗੇ।
ਬਹੁਤ ਜ਼ਿਆਦਾ ਗਰਮੀ ਸੀ, ਬਹੁਤ ਜ਼ਿਆਦਾ ਨਾ।
ਟੈਂਪਰੇਚਰ ਚੁਤਾਲੀ ਸੀਗਾ ਅੱਜ,
ਹੂੰ ਹੂੰ ਮੈਂ ਚੈੱਕ ਨਹੀਂ ਕੀਤਾ ਅੱਜ।
ਮੈਂ ਚੈੱਕ ਕੀਤਾ ਸੀ ਨਾ, ਚੁਤਾਲੀ ਸੀਗਾ ਅੱਜ।
ਹੂੰ
ਹਾਂ, ਗੇਟ ਲਾਇਆ ਕਿ ਮੈਂ ਲਾ ਕੇ ਆਵਾਂ?
ਮੈਂ ਲਾ ਕੇ ਆਉਣੀ, ਤੁਸੀਂ ਕੋਈ ਨਾ, ਤੁਸੀਂ ਚਲੋ ਅੰਦਰ। ਦੇਖੋ ਜੀ ਕੀ ਹਾਲ ਬਣਿਆ ਸਰਬ ਦਾ, ਮੂੰਹ ਕਿਹਦਾ ਲਾਲ ਹੋਇਆ ਪਿਆ ਤੁਹਾਡਾ।
ਉਹ ਸਮਾਨ ਲਾ, ਸਮਾਨ ਮੈਂ ਲਾ ਲਵਾਂ। ਹੂੰ, ਆਹ ਦੇਖੋ ਜੀ, ਲਿਆਂਦੇ ਨਾਰੀਅਲ,
ਗਰਮੀ 'ਚ ਪੀਣੇ ਬਹੁਤ ਵਧੀਆ ਹੁੰਦੇ ਆ।
ਠੰਡਾ ਠੰਡਾ ਨਾਰੀਅਲ ਪਾਣੀ ਪੀਵਾਂਗੇ ਨਾ ਫਿਰ ਠੰਡਾ ਕਰਕੇ, ਹੁਣ ਤਾਂ ਹੀ ਆ।
ਹਾਂ, ਠੰਡਾ ਕਰਕੇ ਰੱਖਣਾ, ਰੱਖ ਦੋ ਇਹਨੂੰ।
ਮੈਂ ਚੱਲਦਾ ਫਿਰ ਅੰਦਰ।
ਤੁਸੀਂ ਚਲੋ ਅੰਦਰ ਤੇ ਮੈਂ ਗੇਟ ਲਾ ਕੇ ਆਵਾਂ।
ਫਰਿੱਜ 'ਚ ਰੱਖ ਦੇ
ਸਰਬ ਨੇ ਨਿੰਬੂ ਪਾਣੀ ਪੀ ਲਿਆ ਆ ਤੇ ਹੁਣ ਫਰੈਸ਼ ਹੋਣ ਵਾਸਤੇ ਗਏ ਆ, ਬਾਥਰੂਮ ਬਾਥਰੂਮ ਜਾਣਗੇ, ਉਹ ਹੱਥ ਧੋਣਗੇ। ਤੇ ਮੈਂ ਕਿਹਾ ਭੁੱਖ ਲੱਗੀ ਹੋਣੀ ਉਹਨਾਂ ਨੂੰ, ਤੇ ਫਿਰ ਮੈਂ ਇਸ ਕਰਕੇ ਨਾ ਹੁਣ ਲੀਚੀਆਂ ਛਿੱਲਣ ਬੈਠ ਗਈ ਆ। ਲੀਚੀਆਂ ਛਿੱਲਾਂਗੀ ਤੇ ਨਾਲੇ ਉਹਨਾਂ ਨੂੰ ਕਹੂੰਗੀ ਤੁਸੀਂ ਖਾ ਲਓ ਥੋੜ੍ਹੀ ਜਿਹੀ, ਆਹ ਗਿਰੀ, ਕੱਚੀ ਗਿਰੀ ਜਿਹੜੀ ਕੱਟੀ ਸੀਗੀ ਤੇ ਉਹ ਖਾ ਲੈਣ, ਤੇ ਨਾਲੇ ਆ ਖਾ ਲੈਣਗੇ। ਮੈਂ ਛਿੱਲ ਦਿੰਦੀ ਇਹਨਾਂ ਨੂੰ, ਛਿੱਲ ਕੇ ਫਿਰ ਦੇਵਾਂਗੀ ਤੇ ਖਾ ਲੈਣਗੇ।
ਬਈ। ਹੁਣ ਮੈਂ ਪਾਣੀ ਪੀ ਲਿਆ, ਪਾਣੀ ਪੀਣ ਤੋਂ ਬਾਅਦ ਹੁਣ ਮੈਂ ਖਾ ਰਿਹਾ ਲੀਚੀਆਂ ਤੇ ਸਰਬ ਛਿਲ ਛਿਲ ਕੇ ਦੇ ਰਿਹਾ। ਉਹ ਦੇਖੋ, ਸਰਬ ਛਿੱਲੀ ਜਾਂਦੇ ਪਏ ਆ ਤੇ ਹੁਣ ਮੈਂ ਖਾਈ ਜਾਂਦਾ ਪਿਆ, ਕਿਉਂਕਿ ਗਰਮੀ ਬੜੀ, ਭੁੱਖ ਲੱਗ ਗਈ ਥੋੜ੍ਹੀ ਜਿਹੀ। ਹੁਣ ਚਾਹ ਤਾਂ ਹੁਣ ਠਹਿਰ ਕੇ ਪੀਵਾਂਗੇ, ਇਸ ਕਰਕੇ ਪਹਿਲਾਂ ਮੈਂ ਲੀਚੀਆਂ ਖਾ ਲਵਾਂ। ਤੇ ਕੱਲ੍ਹ ਦੀਆਂ ਲਿਆਂਦੀਆਂ ਸੀਗੀਆਂ, ਪਈਆਂ ਸੀਗੀਆਂ, ਤਾਂ ਕਰਕੇ ਮੈਂ ਖਾ ਰਿਹਾ।
ਮੈਂ ਤੁਹਾਨੂੰ ਦਿਖਾਉਣ ਲੱਗੀ ਆ ਸੂਟ, ਤੁਸੀਂ ਵੀ ਨਹੀਂ ਵੇਖਿਆ ਇਹ ਸੂਟ, ਦੇਖ ਸਕਦੇ ਹੋ। ਤੇ ਮੈਂ ਆਪਣੇ ਫਰੈਂਡਸ ਨੂੰ ਵੀ ਦਿਖਾ ਦੇਵਾਂ, ਆਪਣੇ ਸਬਸਕ੍ਰਾਈਬਰਾਂ ਨੂੰ ਦਿਖਾ ਦੇਵਾਂ। ਮੰਮੀ ਨੇ ਸੂਟ ਲਿਆ ਮੇਰੇ ਵਾਸਤੇ ਤੇ ਘਰ ਪਾਉਣ ਵਾਸਤੇ ਸੂਟ ਲਿਆ ਆ।
ਹੂੰ,
ਤੇ ਸਰਬ, ਮੈਂ ਤੁਹਾਡੇ ਨਾਰਾਜ਼ ਵੀ ਹੈਗੀ, ਤੁਸੀਂ ਮਾਰਕੀਟ ਜਾਂਦੇ ਹੈਗੇ ਕਦੇ ਸੂਟ ਲੈ ਕੇ ਨਹੀਂ ਆਉਂਦੇ।
ਅੱਛਾ, ਚਾਹੇ ਮੈਂ ਨਹੀਂ, ਹਾਂ,
ਤੇ ਮੰਮੀ ਨੇ ਦੇਖ ਲਓ, ਮੰਮੀ ਨੇ ਸੂਟ, ਮੇਰੇ ਤੇ ਭਾਈ ਆਇਆ ਸੀ, ਮੰਮੀ ਨੇ ਸੂਟ ਲੈ ਲਿਆ ਮੇਰੇ ਵਾਸਤੇ।
ਮੈਂ ਰੈਡੀਮੇਡ ਸੂਟ ਲਿਆ ਮੰਮੀ ਨੇ, ਪਲਾਜ਼ੋ ਵਾਲਾ।
ਹਾਂ, ਸੀਤਾ ਹੋਇਆ ਸੂਟ ਆ, ਪਲਾਜ਼ੋ ਪਜਾਮਾ ਪੂਰਾ ਦਾ।
ਠੀਕ ਹੈ।
ਹਾਂ, ਪਲਾਜ਼ੋ ਪਜਾਮਾ ਹੈ, ਫਰਾਕ ਹੈ ਯਾਰ।
ਤੇ ਉਹ ਫਰੋਕ ਸੂਟ ਹੈ। ਹੂੰ, ਠੀਕ ਠੀਕ, ਓਕੇ ਓਕੇ, ਠੀਕ ਹੈ।
ਤੇ ਫਿਰ ਮੈਂ ਇਹਨੂੰ ਪਾਵਾਂਗੀ।
ਤੇ ਜੇ ਮੈਂ ਨਹੀਂ ਲੈ ਕੇ ਆਇਆ ਤਾਂ ਫਿਰ ਕੀ ਹੋ ਗਿਆ, ਸੂਟ ਤਾਂ ਮਿਲ ਗਿਆ ਨਾ।
ਮੰਮੀ ਮੈਨੂੰ ਲੈ ਲੈਂਦੇ।
ਹਾਂ
ਤੁਸੀਂ ਤੁਸੀਂ ਸਾਨੂੰ ਮੈਂ ਕਿਹਾ ਸੀ ਲੈ ਕੇ ਆ, ਤੁਸੀਂ ਲੈ ਕੇ ਨਹੀਂ ਆਏ।
ਹਾਂ, ਮੈਂ ਇੱਥੋਂ ਲਿਆ ਨਾ, ਬੰਦਾ ਆਇਆ ਨਾ ਵੇਚਣ ਇੱਥੋਂ।
ਵਿੱਚ ਇੱਥੇ ਵੇਚਣ ਵਾਸਤੇ ਆਇਆ ਸੀ ਭਾਈ, ਉਹਦੇ ਕੋਲ ਲਿਆ ਸੀਗਾ।
ਹੂੰ, ਠੀਕ ਹੈ।
ਤੇ ਫਿਰ ਮੰਮੀ ਮੈਨੂੰ ਭੇਜਦਾ, ਕਹਿੰਦੀ ਦੇਖਤਾ ਕਿੱਦਾਂ ਸਹੀ ਲੱਗਦਾ, ਕਲਰ ਕੁਲਰ ਚੇਂਜ ਕਰਾਉਣਾ ਦਾ ਕਰਾ ਲਾ। ਮੈਂ ਕਿਹਾ ਮੈਨੂੰ ਬਹੁਤ ਵਧੀਆ ਲੱਗਾ, ਲਾਈਟ ਕਲਰ ਵਧੀਆ ਲੱਗਦਾ।
ਹੂੰ, ਸਹੀ ਆ, ਲਾਈਟ ਕਲਰ ਗਰਮੀ 'ਚ ਪਾਉਣ ਨੂੰ, ਹਨਾ।
ਹਾਂ, ਗਰਮੀਆਂ 'ਚ ਵਧੀਆ ਪਾਉਣ ਵਾਸਤੇ। ਮੈਂ ਘਰ ਪਾਉਣ ਵਾਸਤੇ ਕੀ ਕੋਈ ਮਾੜਾ ਵਾ।
ਹੂੰ, ਹਾਂ, ਸਹੀ ਹੈ, ਸਹੀ ਹੈ।
ਹਾਂ, ਤੇ ਆਪਾਂ
ਕਿੰਨੇ ਦਾ ਲਿਆ ਇਹ ਵੀ ਦੱਸ ਨਾ, ਕਿਵੇਂ ਕਿੰਨੇ ਦਾ ਲਿਆ?
ਇਹ ਸੂਟ ਲਿਆ ਦੋ ਸੌ ਰੁਪਏ ਦਾ।
ਸਿਰਫ?
ਹੋਰ ਦੱਸ ਦਵਾਂ ਮੈਂ ਚੰਗੀ ਤਰ੍ਹਾਂ ਤੁਹਾਨੂੰ, ਤੁਹਾਨੂੰ ਦਿਖਾ ਦਵਾਂ ਕਿ ਆਹ ਦੋ ਸੌ ਰੁਪਏ ਦਾ ਇਕੱਲਾ ਮੇਰੇ ਕੋਲ ਆਹ ਸੂਟ ਹੈ, ਇੱਕ ਪਜਾਮਾ ਤੇ ਤੇ ਆਹ ਚੁੰਨੀ ਜਿਹੜੀ ਮੇਰੇ ਘਰ ਪਈ ਸੀਗੀ ਉਹ ਨਾਲ ਰਲ ਗਈ ਇਹਦੇ ਨਾਲ, ਤੇ ਮੈਂ ਚੱਲ ਇਹੀ ਪਾ ਲਾਂਗੀ।
ਅੱਛਾ, ਹਾਂ, ਮਤਲਬ ਸੌ ਰੁਪਏ ਦਾ ਪਜਾਮਾ, ਸੌ ਰੁਪਏ ਦਾ ਕੁੜਤਾ ਹੋ ਗਿਆ। ਨਾਲ ਰਲ ਗਈ ਹੋਣਾ ਨਾ। ਠੀਕ ਆ, ਚਲੋ ਸੂਟ ਬਣ ਗਿਆ।
ਸੂਟ ਬਣ ਗਿਆ ਮੇਰਾ।
ਚਲੋ ਠੀਕ ਹੈ ਜੀ ਦੋਸਤੋ, ਅੱਜ ਦੇ ਵਲੌਗ ਦੇ ਵਿੱਚ ਇੰਨਾ ਹੀ।
ਹਾਂਜੀ, ਸੁਨੇਹਾ ਦੇਈਦਾ ਹੁੰਦਾ ਸੀ, ਊੜਾ ਤੇ ਜੂੜਾ ਸਾਂਭ ਕੇ ਰੱਖੋ, ਪੰਜਾਬੀ ਮਾਂ ਬੋਲੀ ਦੇ ਨਾਲ ਪਿਆਰ ਕਰੋ, ਘਰ ਦੇ ਬੱਚਿਆਂ ਨਾਲ ਪੰਜਾਬੀ ਬੋਲਿਆ ਕਰੋ।
ਹਰ ਵੀਡੀਓ ਦੇ ਵਿੱਚ ਜਿਹੜਾ ਆਪਣਾ ਸੁਨੇਹਾ ਦੇਈਦਾ ਹੁੰਦਾ ਜੀ,
ਤੇ ਆਪਾਂ ਇੱਕ ਹੋਰ ਸੁਨੇਹਾ ਦਈਦਾ, ਨਸ਼ਿਆਂ ਦਾ ਦਰਿਆ ਜਿਹੜਾ ਵਗ ਰਿਹਾ ਹੈਗਾ ਉਸ ਨੂੰ ਨੱਥ ਪਾਈ ਜਾਵੇ। ਨਾਰਾ ਲਾਈਦਾ ਆਪਾਂ ਜਿਹੜਾ, ਜਾਗੋ ਪੰਜਾਬੀਓ ਨਸ਼ਾ ਤਿਆਗੋ ਪੰਜਾਬੀਓ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰਿਓ ਤਾਂ ਸਾਡੇ ਆਉਣ ਵਾਲੇ ਵਲੋਗ ਸਭ ਤੋਂ ਪਹਿਲਾਂ ਮਿਲ ਜਾਣ। ਫਿਰ ਮਿਲਾਂਗੇ ਤੁਹਾਨੂੰ ਇੱਕ ਨਵੇਂ ਵਲੋਗ ਦੇ ਨਾਲ, ਔਰ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।